ਰੇਲਵੇ ਸਟੇਸ਼ਨ ਤੇ ਬੈਠੇ ਕਿਸਾਨੋ, ਮੋਦੀ ਸਾਹਿਬ ਨੇ ਥਾਂ ਥਾਂ ਤੇ ਬੜੇ ਵੱਡੇ ਬੈਨਰ ਲਾਏ ਆ ਕਿ ਦੇਸ਼ ਬਹੁਤ ਤਰੱਕੀ ਕਰਨ ਡਿਆ ਤੇ ਦੇਸ਼ ਤਰੱਕੀ ਦੇ ਰਾਹਾਂ ਤੇ ਆ। ਕੁਝ ਇਹਦੀ ਜਾਨ ਨੂੰ ਖਨੌਰੀ ਬਾਰਡਰ ਤੇ ਰੋਣ ਡਿਆ, ਕੁਝ ਸ਼ੰਭੂ ਬਾਰਡਰ ਤੇ, ਤੇ ਕੁਝ ਅੱਜ ਰੇਲ ਪਟੜੀਆਂ ਦੇ ਉੱਤੇ ਬੈਠੇ ਆ। ਸਭ ਤੋਂ ਗੰਦੀ ਤੇ ਨਿਕੰਮੀ ਸਰਕਾਰ ਇਹ ਭਾਜਪਾ ਦੀਆਂ ਖਾਕੀ ਨਿੱਕਰਾਂ ਵਾਲਿਆਂ ਦੀ। ਇੱਕੋ ਹੀ ਇਹਦਾ ਨਾਅਰਾ ਵਾ ਭਈ ਮੈਂ ਜਿਹੜੇ ਆ ਕਾਰਪੋਰੇਟ ਘਰਾਣੇ ਆ, ਮੈਂ ਉਹਨਾਂ ਨੂੰ ਤਾਂਹ ਚੁੱਕਣਾ ਤੇ ਕਿਸਾਨੀ ਨੂੰ ਦਿਨੋਂ ਦਿਨ ਡੋਬੀ ਜਾ ਰਿਹਾ। ਤੁਸੀਂ ਦਲੀਲ ਨਾਲ ਭਲੀ ਭਾਂਤ ਜਾਣਦੇ ਜੋਗਾ, ਪਿੱਛੇ ਜਿਹੇ ਫਲੱਡ ਆਇਆ ਸੀ, ਕਿੰਨੀ ਬਰਬਾਦੀ ਹੋਈ ਆ ਤਰਨਤਾਰਨ, ਫਿਰੋਜ਼ਪੁਰ, ਜਲੰਧਰ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਕੋਈ ਕਿਸੇ ਦੇ ਹੱਥ ਪੱਲੇ ਨਹੀਂ ਆਇਆ। ਜਿਹੜੇ ਸਾਡੇ ਕਿਸਾਨ ਪੜਦਾਦੇ ਨਿਗਾਹ ਮਾਰ ਕੇ ਵੇਖੋ, ਉਹਨਾਂ ਮਾੜੀ ਮੋਟ ਖੇਤੀ ਕਰਦੇ ਹੁੰਦੇ ਸੀ, ਡੰਗਰ ਰੱਖ ਛੱਡਣੇ, ਚਰਦੀਆਂ ਰਹਿਣਾ ਤੇ ਜੋ ਹੋਇਆ ਗੋਇਆ ਕਣਕ, ਮਕਈ, ਉਹ ਆਪਦੇ ਉਹਨਾਂ ਨੇ ਖਾਣ ਪੀਣ ਜੋਗੀ ਕਰਕੇ ਰੱਖ ਲੈਣੀ ਤੇ ਸਮਾਂ ਟੱਪੀ ਜਾਣਾ। ਜਿਹੜੀ ਇਹ ਸਰਕਾਰਾਂ ਵਾ, ਜਦੋਂ ਇਹ ਹੋਂਦ ਵਿੱਚ ਆਈਆਂ, ਇਹਨਾਂ ਆਖਿਆ ਆਪਾਂ ਨੂੰ ਥੋੜ੍ਹਾ ਬਹੁਤਾ ਟੈਕਸ ਇਕੱਠਾ ਕਰੀਏ ਤੇ ਟੈਕਸ ਇਕੱਠਾ ਕਰਕੇ ਕੰਮ ਨੂੰ ਚਾਲੂ ਰੱਖੀਏ। ਜਿਵੇਂ ਸਰਕਾਰ ਜਿਸ ਤਰ੍ਹਾਂ ਫੌਜ ਭਰਤੀ, ਹੋਰ ਸਰਕਾਰੀ ਕਈ ਅਦਾਰੇ, ਇਹਨਾਂ ਨੇ ਜਾ ਕੇ ਬੰਬੇ ਦੇ ਵਿੱਚ, ਦਿੱਲੀ ਦੇ ਵਿੱਚ ਪੂੰਜੀਪਤੀਆਂ ਨਾਲ ਮੀਟਿੰਗਾਂ ਕੀਤੀਆਂ। ਮਾੜੀ ਜਿਹੀ ਗੱਲ ਸੁਣਨ ਵਾਲੀ ਆ ਵੀਰੋ, ਜਦੋਂ ਉਹਨਾਂ ਪੂੰਜੀਪਤੀਆਂ ਨਾਲ ਮੀਟਿੰਗਾਂ ਕੀਤੀਆਂ, ਉਸ ਸਮੇਂ ਸਰਕਾਰ ਨੇ ਆਖਿਆ, ਤੁਹਾਨੂੰ ਪੂੰਜੀਪਤੀਓ, ਤੁਹਾਨੂੰ ਟੈਕਸ ਦੇਣਾ ਪੈਣਾ। ਕਿਉਂ ਸਾਡੇ ਖਜ਼ਾਨੇ ਵਿੱਚ ਪੈਸਾ ਕੋਈ ਨਹੀਂ ਤੇ ਸਰਕਾਰ ਜਿਹੜੀ ਆ, ਜਿਹੜਾ ਦੇਸ਼ ਆ, ਇਹਨੂੰ ਚਲਾਉਣ ਵਾਸਤੇ ਉਹਨਾਂ 2 ਸਾਲ, ਕਰੀਬ 3 ਸਾਲ ਟੈਕਸ ਦਿੱਤਾ ਤੇ ਕੱਖ ਵੀ ਨਹੀਂ ਬਣਿਆ ਉੱਥੇ।
ਸਰਕਾਰਾਂ ਨੇ ਸੈਮੀਨਾਰ ਕੀਤੇ, ਥਾਂ ਥਾਂ ਤੇ ਵਿਦਵਾਨ ਸੱਦੇ। ਉਹਨਾਂ ਨੇ ਗੱਲ ਕੀਤੀ ਵੀ ਦੇਸ਼ ਕਿਸ ਤਰ੍ਹਾਂ ਤਰੱਕੀ ਕਰ ਸਕਦਾ। ਬੜਾ ਡੂੰਘੇ ਵਾਲੇ ਸੀ। ਉਹ ਆਂਹਦੇ ਇੱਕੋ ਹੀ ਤਰੱਕੀ ਦਾ ਸਾਧਨ ਆ ਦੇਸ਼ ਦੇ ਵਿੱਚ, ਇੱਕੋ ਹੀ। ਆਂਹਦੇ ਕੌਣ? ਆਂਹਦੇ ਕਿਸਾਨ। ਇਹਨਾਂ ਨੂੰ ਛਾਵਾਂ ਡਾਹੀਏ, ਛਾਵੇਂ ਲੰਮੇ ਪਾਏ ਆਏ। ਇਹ ਦੁੱਧ ਪੀ ਜਾਂਦੇ ਆ, ਭੋਈ ਭੋਈ ਫਸਲ ਗਾਹੁੰਦੇ ਆ, ਰੋਟੀ ਖਾ ਲਈ, ਦਹੀਂ ਪੀ ਲਿਆ, ਲੱਸੀ ਛਕ ਲਈ, ਇਹ ਬੜੀ ਆਰਾਮਦਾਰੀ ਨਾਲ ਆਨੰਦ ਲੈਂਦੇ ਆ। ਜਿੰਨਾ ਚਿਰ ਇਹ ਨਹੀਂ ਉੱਠਦਾ, ਇਹ ਜਾਗਰੂਕ ਨਹੀਂ ਹੁੰਦਾ, ਤੇ ਦੇਸ਼ ਤਰੱਕੀ ਨਹੀਂ ਕਰ ਸਕਦਾ। ਫਿਰ ਬਾਪੂ ਆਪਣਿਆਂ ਨੇ, ਦਾਦਿਆਂ ਪੜਦਾਦਿਆਂ ਨੇ ਉਹਨਾਂ ਪਿੰਡ ਦੇ ਵਿੱਚ ਨੰਬਰਦਾਰਾਂ ਨੂੰ ਕਾਇਮ ਕੀਤਾ ਸਰਕਾਰ ਦੇ ਅਹਿਲਕਾਰਾਂ ਨੇ, ਤੇ ਕਿਸਾਨਾਂ ਦੇ ਨਾਲ ਆਣ ਕੇ ਬੈਠ ਕੇ ਸੱਥਾਂ 'ਚ ਵਿਚਾਰ ਕਰਨ ਲੱਗ ਪਏ ਵੀ ਦੇਸ਼ ਦੇ ਵਿੱਚ ਅਸੀਂ ਭਾਰਤ ਜਾਂ ਪੰਜਾਬ ਦੇ ਵਿੱਚ ਠੂਠਾ ਫੜ ਕੇ ਤੁਰੇ ਫਿਰਦੇ ਆ, ਤੇ ਬਾਹਰ ਗਏ ਆ, ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਸਾਡੀ ਪੂਰੀ ਲਾਹ ਬਾਂਹ ਕੀਤੀ ਆ ਵੀ ਤੁਹਾਡੇ ਆਪਦੇ ਦੇਸ਼ ਦੇ ਵਿੱਚ ਖਜ਼ਾਨਾ ਤੇ ਤੁਸੀਂ ਬਾਹਰ ਤੁਰੇ ਫਿਰਦੇ ਜੋ। ਆਪਦੇ ਕਿਸਾਨ ਨੂੰ ਕਾਮਯਾਬ ਕਰੋ ਜੇ ਦੇਸ਼ ਤਰੱਕੀ ਵੱਲ ਖੜਨਾ ਤੇ। ਉਹਨਾਂ ਕਿਸਾਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਦਿੱਤਾ ਵੀ ਜਿੰਨਾ ਤੁਹਾਡੀ ਖੇਤੀ ਦੇ ਵਿੱਚ ਦਵਾਈ, ਕੋਈ ਬੂਟੀ, ਕੋਈ ਖਾਦ ਖੱਤਾ, ਬਿਲਕੁਲ ਤੁਹਾਨੂੰ ਕੰਟਰੋਲ ਰੇਟਾਂ ਤੇ ਦੇਵਾਂਗੇ ਤੇ ਹਰਿਆਣਾ ਨਿਕਲਣ ਲੱਗੇ ਦੇਸ਼ ਦੇ ਵਿੱਚ ਖੇਤੀ ਸ਼ੁਰੂ ਕਰੀਏ। ਸਾਡੇ ਬਜ਼ੁਰਗਾਂ ਨੇ, ਉਹਨਾਂ ਨੇ ਵੀ ਗੱਲ ਕੀਤੀ, ਸਰਕਾਰ ਨੇ ਉਹ ਟਾਈਮ ਵੀ ਜੇ ਤੁਹਾਨੂੰ ਖੇਤੀ ਕਰਦੇ ਘਾਟਾ ਪਵੇ ਤੇ ਸਰਕਾਰ ਪੂਰਾ ਕਰੂਗੀ। ਇਹਨਾਂ ਜਵਾਨਾਂ ਨੇ ਸਿਰ ਤੇ ਬੰਨ੍ਹ ਲਏ ਲੱਸੇ ਦੇ ਕੱਪੜੇ ਤੇ ਮਾਰੇ ਝੁੱਗ ਤੇ ਟੱਕਰ ਤੇ ਖੇਤੀ ਨੂੰ ਪੁੱਠਿਆ ਕਰਨਾ, ਪੈਲੀ ਨੂੰ। ਇਹਨਾਂ ਬੜੇ ਜ਼ੋਰ ਦੇ ਨਾਲ ਖੇਤੀ ਨੂੰ ਗਾਂਹ ਵਧੂ ਕਰਤਾ। ਜਿਹੜਾ ਟੈਕਸ ਆ ਸਰਕਾਰ ਖਾਣਾ, ਇਹ ਇੱਕ ਕੌਮ ਇਹੋ ਜਿਹੀ ਆ, ਜਦੋਂ ਇਹ ਹਜ਼ਾਰਾਂ ਚ ਆ, ਫਿਰ ਇਹਨਾਂ ਲੱਖਾਂ ਚ ਹੋਣਾ। ਜਦੋਂ ਇਹਨਾਂ ਦੀ ਖੇਤੀ ਲੱਖਾਂ ਚ ਗਈ, ਇਹਨਾਂ 50-50 ਲੱਖ ਵਾਲੇ ਸੰਦ ਖਰੀਦਣੇ ਆ, 15-15 ਲੱਖ ਦਾ ਤੁਸੀਂ ਵੇਖ ਲਓ ਟਰੈਕਟਰ। ਅੱਜ ਹਰ ਜਿੰਨੀਆਂ ਕਾਰਾਂ ਜਿੰਨੇ ਟਰੈਕਟਰ, ਸਾਰਾ ਟੈਕਸ, ਜਿਹੜੀ 12 ਲੱਖ ਦੀ ਚੀਜ਼ ਉਹਦਾ 6 ਲੱਖ ਰੁਪਇਆ ਟੈਕਸ ਆ। ਸਰਕਾਰ ਦੇ ਖਜ਼ਾਨੇ ਤੁਸੀਂ ਭਰੇ ਆ? ਕੋਈ ਪੂੰਜੀਪਤੀਆਂ ਨਹੀਂ ਭਰ ਸਕੇ। ਪੂੰਜੀਪਤੀਆਂ ਤੋਂ ਤਾਂ ਪੱਗਾਂ ਨਹੀਂ ਰੋਕਦੇ, ਸਾਫੇ ਉਦੋਂ ਬੰਨ੍ਹਦੇ ਸਿਰ ਤੇ ਜਿਹੜੇ ਟੋਪੀਆਂ ਪਾਈ ਫਿਰਦੇ ਮਾੜੇ ਮੋਟੇ। ਜਦੋਂ ਖੇਤੀ ਹੋਂਦ ਵਿੱਚ ਆਈ ਤੇ ਤੁਸੀਂ ਜਵਾਨੋ ਜੁੱਗ ਪਲਟ ਘੱਤਿਆ ਕਿਸਾਨਾਂ ਨੇ ਜੁੱਗ। ਤੇ ਅੱਜ ਜਿਹੜਾ ਸਰਕਾਰ ਨੇ ਉਹ ਟਾਈਮ ਵਾਅਦੇ ਕੀਤੇ ਵੀ ਤੁਹਾਨੂੰ ਘਾਟੇ ਜਿੰਨੇ ਪੈਣਗੇ ਅਸੀਂ ਪੂਰੇ ਕਰਦੇ ਆਂ, ਤੇ ਅੱਜ ਆਪਾਂ ਉਹੀ ਮੰਗਾਂ ਮੰਨਣ ਡਏ ਆ ਨਾ। ਸਾਰਾ ਸਰਕਾਰ ਨੇ ਵਾਅਦੇ ਕੀਤੇ, ਤੁਸੀਂ ਖੇਤੀ ਕੀਤੀ, ਟਰੈਕਟਰ, ਹਰ ਚੀਜ਼ ਤੇ। ਹੁਣ ਤੁਸੀਂ ਜਦੋਂ ਡੱਬੀ ਵੀ ਸਿਰ ਪਾ ਕੇ ਨਾ ਸਰਕਾਰ ਨੂੰ ਟੈਕਸ ਦਿੰਦੇ ਜੋ। 35 ਰੁਪਈਆ ਲੀਟਰ ਵਾਲਾ ਡੀਜ਼ਲ ਆ ਜਿਹੜਾ ਅੱਜ 100 ਰੁਪਈਆ ਲੀਟਰ ਆ, 45 ਰੁਪਈਆ, 55, 60 ਰੁਪਈਆ ਲੀਟਰ ਤੇ ਆਪਾਂ ਟੈਕਸ ਦਿੰਦੇ ਡੀਜ਼ਲ ਦਾ। ਆਹ ਡਰਮ ਕਰ ਲੈ ਰੋਕ, ਜੱਟਾਂ ਨੇ ਭਰਨੇ ਸ਼ੁਰੂ ਕਰ ਦੇਣੇ ਆ, ਚੜ੍ਹ ਲੈਂਦਾ ਖੇਤ। ਅੱਜ ਟੈਕਸ ਦੇਣ ਵਾਲੇ ਧੱਕੇ ਖਾਂਦੇ ਬਾਰਡਰਾਂ ਤੇ ਤੇ ਰੇਲ ਦੀਆਂ ਪਟੜੀਆਂ ਤੇ। ਤੇ ਸਰਕਾਰ ਅੱਜ ਆਪਦੇ ਵਾਅਦੇ ਤੋਂ ਮੁੱਕਰਨ ਡਈ ਆ। ਇਹਨਾਂ ਨੂੰ ਦੇਣ ਦੀ ਬਜਾਏ ਅੱਜ ਆਪਦਾ ਹੱਕ ਮੰਗਣ ਦਿੱਲੀ ਨੂੰ ਗਏ ਆ। ਇਹਨਾਂ ਤੇ ਜ਼ਹਿਰੀਲੇ ਅੱਥਰੂ ਗੈਸ, ਗੋਲੇ, ਪਲਾਸਟਿਕ ਦੀਆਂ ਗੋਲੀਆਂ, ਵਹੀਕਲ ਦੇ ਫਾਇਰ, 12 ਬੋਰ ਰਾਈਫਲ ਦੇ ਫਾਇਰ। ਸ਼ੁਭਕਰਮਨ ਸਿੰਘ 21 ਤਰੀਕ ਨੂੰ ਜੂਝਦਾ ਜੂਝਦਾ ਉਹ ਜਵਾਨ ਉੱਥੇ ਸ਼ਹੀਦ ਹੋ ਗਿਆ, ਹਜ਼ਾਰਾਂ ਕਿਸਾਨ ਫੱਟੜ ਹੋ ਗਏ ਆ। ਤੇ ਜੇ ਇਹਨੂੰ ਮੋਦੀ ਨੂੰ ਅੱਜ ਕਾਰਪੋਰੇਟ ਘਰਾਣੇ ਦੀਂਹਦੇ ਆ, ਤੇ ਜਿੱਦਣ ਤੁਹਾਨੂੰ ਲੰਮੇ ਪਿਆਂ ਨੂੰ ਉਠਾਇਆ, ਉੱਠੋ ਖੇਤੀ ਕਰੀਏ, ਉਦਣ ਅੰਨ੍ਹਾ ਸੀ, ਉਦਣ ਇਹਨਾਂ ਤੋਂ ਲੈ ਲੈਂਦਾ ਟੈਕਸ। ਇੱਕ ਗੱਲ ਨੋਟ ਕਰਨ ਵਾਲੀ ਆ, ਇਹ ਉਸੇ ਟਾਹਣੇ ਤੇ ਬੈਠਾ ਤੇ ਉਸੇ ਨੂੰ ਵੱਢੀ ਜਾਣ ਡਿਆ। ਜਦੋਂ ਕਿਸਾਨ ਜਾਗ ਪਏ, ਵੇਖੋ ਇਹਨੇ ਸਾਰੇ ਭੰਡਾਰ ਭਰ ਦਿੱਤੇ ਤੇ ਇਹ ਹੁਣ ਠੂਠਾ ਲੈ ਕੇ ਬਾਹਰ ਨੂੰ ਤੁਰੇ ਫਿਰਦੇ ਤੇ ਆ ਕੇ ਬਾਹਰੋਂ ਆਂਹਦੇ ਵੀ ਅਸੀਂ ਚੀਜ਼ਾਂ ਲਿਆ ਲਿਆ ਕੇ ਇੱਥੇ ਵੇਚਣੀਆਂ। ਨਵੇਂ ਨਵੇਂ ਲਾਅ, ਨਵੇਂ ਨਵੇਂ ਜੱਟਾਂ ਦੇ ਉੱਤੇ ਫਾਂਸੀ ਦੇ ਫੰਦੇ ਬਣਾਉਂਦੇ ਆ। ਇਹਨੂੰ ਮਾਸਾ ਜਿੰਨੀ ਸ਼ਰਮ ਹਯਾ ਨਹੀਂ ਗੀ। ਇਹ ਕੰਨ ਦਾਦੇ ਤੇ ਗੋਲੀਆਂ, ਗੋਲੇ, ਕੀ ਇਹਨੇ ਹਸ਼ਰ ਕੀਤਾ? ਇਹ ਕੋਈ ਬਹੁਤੀ ਐਡੀ ਵਧੀਆ ਚੰਗੀ ਸਰਕਾਰ ਨਹੀਂ ਗੀ। ਜੇ ਹੁਣ ਦੂਜੇ ਪਾਸੇ ਲਾਈ ਜਾਏ, ਜੇ ਕਾਂਗਰਸ ਸਰਕਾਰ ਨੇ ਆਏ ਉਹਨੇ ਲੁੱਟਿਆ, ਅਕਾਲੀ ਆਏ ਉਹਨਾਂ ਨੇ ਲੁੱਟਿਆ, ਤੇ ਇਹਨਾਂ ਦੀਆਂ ਪਿੰਡਾਂ ਵੋਟਾਂ ਨਹੀਂ ਹੋ ਪਾਉਂਦੀਆਂ, ਕੋਈ ਸ਼ਾਦੀਆਂ ਹੋਣ ਡਈਆਂ, ਬੱਚੇ ਹੋਣੇ ਇਹਨਾਂ ਦੇ ਘਰ, ਇਹਨਾਂ ਦੇ ਭਾਲਾ ਕੋਈ ਘਰ ਪਲਟਣਾ। ਆਹ ਜਿਹੜੇ ਹੁਣ ਆਪਾਂ ਭਾਲਦੇ ਆ, ਇਹ ਕੋਈ ਵਿਆਹ ਕਰਾਈ ਜਾਂਦੇ, ਕੋਈ ਮੰਗਣੀਆਂ ਹੀ ਆ ਜਾਂਦੀਆਂ।
ਉਹ ਸਾਡੇ ਬਜ਼ੁਰਗ ਨੂੰ ਇੱਕ ਦਿਨ ਇੱਕ ਨੌਜਵਾਨ ਨੇ ਪੁੱਛਿਆ ਤਾਂ ਬਾਪੂ ਸ਼ਾਦੀ ਹੈ ਨਹੀਂ ਗੀ, ਸ਼ਾਦੀ ਨਹੀਂ ਕਰੀ ਹੋਈ। ਆਂਹਦਾ ਵੋਟ ਕਿਹਨੂੰ ਪਾਈ? ਆਂਹਦਾ ਅਕਾਲੀਆਂ ਨੂੰ। ਆਂਹਦਾ ਪਾ ਕੇ ਕੜਾਹ ਖਾਣੇ ਨੂੰ ਵੋਟ ਤੇ ਹੁਣ ਯਾਦ ਕਰਦੇ ਆ, ਆਮ ਨੂੰ ਪੁੱਤ ਤੇਰਾ ਵੀ ਵਿਆਹ ਹੋਣਾ ਹੀ ਹੈ। ਇਹਨਾਂ 5 ਸਾਲ ਕੋਈ ਇਹਨਾਂ ਦਾ ਝਾਕ ਨਹੀਂ, ਇਸ ਤਰ੍ਹਾਂ ਹੀ ਕੱਢ ਦੇਣੇ ਇਹਨਾਂ ਨੇ। ਇਹਨਾਂ ਨੂੰ 92%, 92 ਐਮਐਲਏ ਦਿੱਤੇ ਆਪਾਂ ਬਣਾ ਕੇ। ਇਹਨਾਂ ਕੁਝ ਵਿਆਹਾਂ 'ਚ ਟਾਈਮ ਕੱਢ ਦੇਣਾ, ਕੁਝ ਸ਼ਾਦੀਆਂ 'ਚ ਕੱਢ ਦੇਣਾ। ਤੇ ਬਾਕੀ ਵੇਖੋ, ਰਾਜਾ ਵੜਿੰਗ ਹੋਣੀਂ ਤੇ ਕਾਂਗਰਸ ਸਾਰੀ ਇਹਨਾਂ ਨਾਲ ਰੌਲਾ ਪਾਈ ਜਾਂਦੀ ਆ। ਆਪਾਂ ਟੀਵੀ ਤੇ ਕਮੈਂਟ ਕਰੀ ਜਾਂਦੇ ਆ ਫੋਟੋਆਂ ਦੇ ਇਹਨਾਂ ਦੀਆਂ ਦੇ ਥੱਲੇ। ਇਹ 5 ਸਾਲ ਪੂਰੇ ਕਰਕੇ ਝਾੜ ਕੇ ਚਾਦਰਾ ਕਰਕੇ ਹੁਣ ਫੇਰ ਗਾਂਹ ਬਣਾਓ। ਵੇਖੋ, ਇਹ ਕੋਈ ਸਰਕਾਰਾਂ ਬਹੁਤੀਆਂ ਚੰਗੀਆਂ ਨਹੀਂ ਗੀਆਂ। ਝੰਡਾ ਤੇ ਡੰਡਾ ਚੁੱਕ ਕੇ ਆਪਦੀ ਲੜਾਈ। ਅੱਜ ਉਹ ਮੋਦੀ ਗੋਡਿਆਂ ਭਾਰ ਨਿੱਘਾ। ਅੱਜ ਉਹਨੂੰ ਕੋਈ ਸੁਰਤ ਆਈ ਆ ਵੀ ਇਹਨਾਂ ਨੇ ਉਤਰਾ ਨਹੀਂ ਜਾਣਾ। ਇਹ ਇੱਕ ਕੌਮ ਆ ਜਿਹੜੀ ਬੜੀ ਮਾਰਸ਼ਲ ਕੌਮ ਆ, ਪਰ ਆਪਣੇ ਵਿੱਚ ਵੀ ਪੁਲਿਸ ਦੇ ਵਿੱਚ ਜਿਹੜੇ ਇਲੈਕਸ਼ਨਾਂ ਦੇ ਵਿੱਚ ਨੂੰ ਤੁਰ ਪੈਂਦੇ ਆ ਵੀ ਚੱਲ ਖਸਮਾਂ ਨੂੰ ਖਾਵੇ, ਮੈਂਬਰ ਸਰਪੰਚ ਹੀ ਬਣ ਜੀਏ। ਤੇ ਬਣਨਾ ਕੱਖ ਵੀ ਨਹੀਂ, ਉਹ ਸੁਣਦੇ ਕਿਸੇ ਦੀ ਨਹੀਂ, ਕੱਖ ਨਹੀਂ ਸੁਣਦੇ ਉਹ, ਭਾਵੇਂ ਜੋ ਮਰਜ਼ੀ ਕੋਈ ਸਰਪੰਚ ਬਣ ਜਾਏ, ਕੁਝ ਬਣ ਜਾਏ। ਇਹਨਾਂ ਨੇ ਖੀਰ ਜਿਹੜੇ ਬੰਦਿਆਂ ਨੇ ਇਹਨਾਂ ਨੂੰ ਅੰਦਰ ਬਹਾ ਕੇ ਕਾਜੂ, ਬਰਫੀ, ਠੰਡੇ, ਜਾਂ ਪਾਣੀ ਛਕਾ, ਉਹਨਾਂ ਦੇ ਜਵਾਕਾਂ ਦੇ ਪਰਚੇ ਦਿੱਤੀ ਜਾਣੇ ਇਹਨਾਂ ਨੇ। ਕਿਉਂਕਿ ਉਹਨਾਂ ਮੁੜ ਕੇ ਇਹਨਾਂ ਨੂੰ ਪਛਾਣ ਹੋਣਾ ਮਾਸਾ ਕੁ। ਇਹਨਾਂ ਨਾਲ ਕੋਈ ਬਹੁਤੀ ਚੰਗੀ ਗੱਲ ਨਹੀਂ। ਸਟੇਟ ਸੈਕਟਰੀ ਸਾਹਿਬ ਉੱਠ ਪਿਆ, ਤਗੜੇ ਹੋ ਕੇ ਡੰਡਾ ਤੇ ਝੰਡਾ ਕਾਇਮ ਰੱਖੋ ਤੇ ਲੜਾਈਆਂ ਲੜੋ। ਆਪਣਾ ਹੀ ਜਿਹੜੀ ਏਕਾ ਦੇ ਵਿੱਚ ਬਰਕਤ ਆ, ਦੋ ਨਾਅਰੇ ਮਾਰ ਕੇ ਸਮਾਪਤੀ ਕਰੀਏ। ਕਿਸਾਨ ਮਜ਼ਦੂਰ ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ। ਝੰਡਾ ਬੜਾ ਤੇ ਪਰ ਠਾਹ ਨੂੰ ਮੈਂ ਕੀ ਗੱਲ ਬਣੀ, ਥੱਕ ਵੀ ਗਏ ਆ। ਝੰਡਾ ਕਿਵੇਂ ਕਰੀਏ ਮਾੜੇ ਜਿਹੇ? ਚੁੱਕੋ ਤਾਂ।
ਵਾਹ ਜੀ ਵਾਹ।
ਕਿਸਾਨਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਮੈਂ ਸਾਹਿਬ ਸਾਹਿਬ ਦੀ ਗੱਲ ਥੋੜ੍ਹੇ ਨਾਲ ਵਾਧਾ ਕਰ ਦਿਆਂ ਵੀ ਵਿਆਹ ਦੇ ਉਹਨਾਂ ਲਏ।